ਇੱਕ ਵਾਰੀ ਸਰਦਾਰ Parkash Singh Badal ਲਿਫਟ ਚੋਂ ਨਿਕਲੇ, ਮੈਂ ਪੌੜੀਆਂ ਚੜ੍ਹਦਾ ਜਾਂਦਾ ਸੀ ਤੇ ਮੈਂ ਉੱਥੋਂ ਯੂ ਟਰਨ ਲੈ ਲਿਆ, ਮੈਂ ਥੱਲੇ ਚਲਾ ਗਿਆ। ਮੈਨੂੰ ਉਹਨਾਂ ਨੇ ਪੁੱਛਿਆ, ਕਾਕਾ ਤੂੰ ਬਹੁਤ ਗਲਤ ਕੀਤਾ ਟੈਲੀਫੋਨ ਤੇ, ਕਿ ਤੂੰ ਇੰਨੀ ਵੀ ਤਮੀਜ਼ ਨਹੀਂ ਗੀ ਕਿ ਆਪਣੇ ਬਜ਼ੁਰਗ ਆਉਂਦਾ ਹੋਵੇ ਤੂੰ ਉਹਨੂੰ। ਮੈਂ ਜੀ ਬਾਦਲ ਸਾਹਿਬ, ਮੈਂ ਤੁਹਾਡੇ ਨਾਲ ਤੁਹਾਡੇ ਅਗੇਂਸਟ ਅੱਜ ਅਸੈਂਬਲੀ 'ਚ ਬੋਲਣਾ ਸੀ ਤੇ ਤੁਹਾਨੂੰ ਮੈਂ ਮਿਲ ਪੈਂਦਾ ਤੇ ਮੇਰੇ ਕੋਲ ਅੱਖ 'ਚ ਅੱਖ ਮਿਲਾ ਕੇ ਤੁਹਾਡੇ ਅਗੇਂਸਟ ਨਹੀਂ ਸੀ ਬੋਲਿਆ ਜਾਣਾ, ਇਸ ਕਰਕੇ ਮੈਂ ਤੁਹਾਡੇ। ਕਹਿੰਦੇ ਕਾਕਾ ਬਿਲਕੁਲ ਜ਼ਰੂਰ ਬੋਲੀਂ, ਪਰ ਬੋਲਣ ਤੋਂ ਬਾਅਦ ਮੈਨੂੰ ਮਿਲ ਲਈਂ। ਤੇ ਇਹ ਜੇ ਬੇਸ਼ੱਕ ਇਹੋ ਜਿਹੇ ਹੁੰਦੇ ਆ, ਪਰ ਇਹੋ ਜਿਹਾ ਕਰੈਕਟਰ ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ ਹੈ ਕਿ ਆਪਣੇ ਆਪ ਨੂੰ ਪੋਲੀਟੀਸ਼ੀਅਨ ਕਹਾਉਂਦੇ ਆ ਕਿ ਯਾਰ ਅਸੀਂ ਇੰਨਾ ਚਿਰ ਆਪਣੀਆਂ ਪਾਰਟੀਆਂ ਨੂੰ ਦੇ ਦਿੱਤਾ, ਸਾਡਾ ਨਾਂ ਕਾਂਗਰਸ ਕਰਕੇ ਬਣਿਆ ਤੇ ਅੱਜ ਉਸੇ ਕਾਂਗਰਸ ਨੂੰ ਗੰਦੀਆਂ ਗਾਲਾਂ ਤੇ ਚਿੱਟੀਆਂ ਗਾਲਾਂ ਕੱਢੀਏ, ਲਾਹਨਤ ਇਹੋ ਜਿਹੀ ਪੋਲਿਟਿਕਸ ਦੇ ਉੱਪਰ।
ਤੇ ਕਦੇ ਪਹਿਲਾਂ ਕੋਈ ਇਨਸੀਡੈਂਟ ਨਹੀਂ ਹੋਇਆ ਕਿ ਰਾਹੁਲ ਗਾਂਧੀ ਨੂੰ ਇੰਜ ਕੇ ਕੋਸਦੇ ਹੋਣ ਜਦੋਂ ਆਪ ਮਿਲਦੇ ਹੋਣ?
ਇਹ ਤੇ ਰਾਹੁਲ ਗਾਂਧੀ ਦੇ ਪੈਰਾਂ 'ਚ ਬੈਠਾ ਹੁੰਦਾ ਸੀ, ਤੁਸੀਂ ਦੱਸੋ, ਪੈਰਾਂ 'ਚ ਬੈਠਾ ਹੁੰਦਾ ਸੀ।
ਬਹੁਤ ਕਰੀਬੀ ਸੀ। ਬਿਲਕੁਲ।
ਮੈਨੂੰ 19 ਅਕਤੂਬਰ 2022 ਦੀ ਮੇਰੇ ਖਿਆਲ ਗੱਲ ਹੈ ਕਿ ਸਾਡੀ ਵਿਧਾਨ ਸਭਾ ਦੀ ਇਲੈਕਸ਼ਨ ਸੀਗੀ ਉੱਥੇ, ਤੇ ਇਲੈਕਸ਼ਨ ਨਹੀਂ ਸੀ, ਉਹ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ। 19 ਅਕਤੂਬਰ ਉਦਣ ਆਦੀਵਾਸੀ, ਇੰਟਰਨੈਸ਼ਨਲ ਆਦੀਵਾਸੀ ਦਿਵਸ ਸੀਗਾ। ਉੱਤੋਂ ਦੇ ਰਾਹੁਲ ਗਾਂਧੀ ਉੱਥੋਂ ਪਾਰਲੀਮੈਂਟ 'ਚ ਬੋਲ ਕੇ ਆਏ ਤੇ ਮੈਨੂੰ ਕਹਿੰਦੇ ਇਹ ਤੇ ਗਿਆ। ਮੈਂ ਕਿਹਾ ਜੀ क्या हो गया? ਕਹਿੰਦਾ आज उसका मैंने देख लिया। मैंने कहा पार्टी से निकाल दो। कहने लगे यार सरदार बेअंत सिंह का ग्रैंडसन है, छोड़ो, मेरे को पता जी कांग्रेस छोड़ेगा।
ਅੱਛਾ, ਹੂੰ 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 ਰਾਹੁਲ ਗਾਂਧੀ ਨੂੰ ਪਹਿਲਾਂ ਪਤਾ ਲੱਗ ਗਿਆ ਸੀ ਤੁਹਾਡੇ।
ਮੈਂ ਕਿਹਾ ਜੀ ਮੈਂ ਤੁਹਾਨੂੰ ਡੇਟ ਦੱਸ ਦਿੱਤੀ ਹੈ, ਟਾਈਮ ਵੀ ਦੱਸ ਦੇਣਾ, 2 ਵਜੇ ਦਾ ਅਸੀਂ ਉੱਥੇ ਉਤਰੇ ਹਾਂ ਜੋਧਪੁਰ। ਮੇਰੇ ਨਾਲ ਸੀਗਾ ਸਾਡਾ ਪੀਸੀਸੀ ਪ੍ਰੈਜ਼ੀਡੈਂਟ ਸੀਗਾ ਤੇ ਜਿਹੜਾ ਉਹ ਹੁੰਦਾ ਸੀਗਾ ਐਗਰੀਕਲਚਰ ਮਿਨਿਸਟਰ ਸੀਗਾ ਇੱਕ ਉਹ ਸੀ, ਨਹੀਂ ਰੈਵਨਿਊ ਮਿਨਿਸਟਰ, ਤੇ ਅਸੀਂ ਇਕੱਠੇ ਖੜੇ ਉਹਨਾਂ ਦੇ ਸਾਹਮਣੇ ਕਹੇ ਨੇ, ਉਹਨਾਂ ਨੂੰ ਹੁਣ ਟੈਲੀਫੋਨ ਕਰਕੇ ਪੁੱਛ ਲਓ। ਤੇ ਮੈਂ ਕਿਹਾ ਜੀ ਪਾਰਟੀ से ਕਹਿੰਦੇ यार छोड़ो, छोड़ेगा पर हम नहीं कहेंगे कि आप जाओ, लोग कहेंगे कि बेअंत सिंह के ग्रैंडसन को पार्टी से निकाल दी। कहने मैंने ही पाला, मेरे ऊपर ही ये बातें कर रहा। कहते सॉरी, मेरे को अफसोस है।
ਤੇ ਜਦੋਂ ਗਏ ਉਦੋਂ ਕੁਝ ਕਿਹਾ ਰਾਹੁਲ ਗਾਂਧੀ ਨੇ?
ਜੇ 6 ਮਹੀਨੇ ਪਹਿਲਾਂ ਹੀ ਪਤਾ ਸੀ ਇਹਨੇ ਚਲੇ ਜਾਣਾ, ਉਹਦੇ ਬਾਰੇ ਕਹਿਣਾ ਕੀ ਸੀ? ਕਿਸੇ ਨੂੰ ਕੋਈ ਨਹੀਂ ਸੀ।